ਇੱਕ ਡੂੰਘੀ ਕਿਤਾਬ, ਇੱਕ ਡੂੰਘਾ ਤਜਰਬਾ। ਉਮਰ ਮਨੁੱਖ ਦੇ ਜੀਵਨ ਦਾ ਇੱਕ ਅਜਿਹਾ ਸਫ਼ਰ ਜੋ ਬੇਅੰਤ ਤਜਰਬਿਆਂ, ਖੁਸ਼ੀਆਂ, ਸਿਖਲਾਈਆਂ ਅਤੇ ਬਦਲਾਅ ਨਾਲ ਭਰਪੂਰ ਹੁੰਦਾ ਹੈ। ਜਿਵੇਂ-ਜਿਵੇਂ ਉਮਰ ਵੱਧਦੀ ਹੈ, ਮਨੁੱਖ ਦੇ ਵਿਚਾਰ, ਸਮਝ, ਰਵੱਈਆ ਅਤੇ ਅਹਿਸਾਸ ਵੀ ਬਦਲਦੇ ਜਾਂਦੇ ਹਨ। ਉਮਰ ਸਿਰਫ਼ ਸਾਲਾਂ ਦੀ ਗਿਣਤੀ ਨਹੀਂ, ਬਲਕਿ ਜੀਵਨ ਜਾਂਚ, ਤਜਰਬੇ ਅਤੇ ਦੁਨੀਆ ਨੂੰ ਵੇਖਣ ਦੇ ਢੰਗ ਦੀ ਇੱਕ ਡੂੰਘੀ ਕਿਤਾਬ ਹੈ। ਉਮਰ ਮਨੁੱਖ ਦੇ ਜੀਵਨ ਦੀ ਇੱਕ ਲੰਬੀ ਕਿਤਾਬ ਹੈ। ਹਰ ਪੰਨਾ ਇੱਕ ਅਨੁਭਵ, ਹਰ ਅਧਿਆਇ ਇੱਕ ਸਿੱਖ ਅਤੇ ਹਰ ਸਾਲ ਇੱਕ ਨਵੀਂ ਪਰਿਪੱਕਤਾ ਦੀ ਪਹਿਚਾਣ ਹੈ। ਇਨਸਾਨ ਅਕਸਰ ਉਮਰ ਨੂੰ ਸਿਰਫ਼ ਸਾਲਾਂ ਦੇ ਅੰਕਾਂ ਨਾਲ ਜੋੜ ਕੇ ਦੇਖਦਾ ਹੈ। ਪਰ ਅਸਲੀ ਉਮਰ ਉਹ ਹੁੰਦੀ ਹੈ ਜੋ ਦਿਲ ਵਿੱਚ ਵਸਦੀ ਹੈ, ਜੋ ਸੋਚ ਵਿੱਚ ਨਜ਼ਰ ਆਉਂਦੀ ਹੈ ਅਤੇ ਜਿਸ ਨਾਲ ਜੀਵਨ ਦੇ ਤਜਰਬੇ ਬਣਦੇ ਹਨ। ਬਚਪਨ ਦੀ ਉਮਰ ਖੇਡਾਂ, ਮਾਸੂਮੀਅਤ ਅਤੇ ਨਵੀਂ ਸਿੱਖਿਆ ਦਾ ਸਮਾਂ ਹੁੰਦਾ ਹੈ। ਇਹ ਉਹ ਸਮਾਂ ਹੈ ਜਿੱਥੇ ਹਰ ਚੀਜ਼ ਨਵੀਂ ਲੱਗਦੀ ਹੈ ਅਤੇ ਦਿਲ ਵਿੱਚ ਕੋਈ ਭਾਰ ਨਹੀਂ ਹੁੰਦਾ। ਜਵਾਨੀ ਦੀ ਉਮਰ ਤਾਕਤ, ਸੁਪਨਿਆਂ ਅਤੇ ਜਜ਼ਬੇ ਦਾ ਦੌਰ ਹੁੰਦੀ ਹੈ। ਇਸ ਵੇਲੇ ਇਨਸਾਨ ਆਪਣੇ ਭਵਿੱਖ ਨੂੰ ਬਣਾਉਣ ਦੇ ਸੁਪਨੇ ਬੁਣਦਾ ਹੈ ਅਤੇ ਉਹਨਾਂ ਨੂੰ ਪੂਰਾ ਕਰਨ ਲਈ ਮਿਹਨਤ ਕਰਦਾ ਹੈ। ਪਰ ਉਮਰ ਸਿਰਫ਼ ਅੱਗੇ ਵਧਣਾ ਨਹੀਂ, ਬਲਕਿ ਆਪਣੇ ਆਪ ਨੂੰ ਸਮਝਣਾ ਵੀ ਹੈ। ਤਜਰਬੇ ਮਨ ਨੂੰ ਪਰਿਪੱਕਵ ਕਰਦੇ ਹਨ ਅਤੇ ਵਕਤ ਇਨਸਾਨ ਦੀ ਸੋਚ ਨੂੰ ਗਹਿਰਾ ਬਣਾਉਂਦਾ ਹੈ। ਹਰ ਗਿਰਾਵਟ ਸਿਖਾਉਂਦੀ ਹੈ ਕਿ ਕਿਵੇਂ ਖੜ੍ਹਨਾ ਹੈ ਅਤੇ ਹਰ ਜਿੱਤ ਦੱਸਦੀ ਹੈ ਕਿ ਮਿਹਨਤ ਦਾ ਕੀ ਮੁੱਲ ਹੈ। ਜਦੋਂ ਇਨਸਾਨ ਵੱਡਾ ਹੁੰਦਾ ਹੈ, ਉਸ ਨੂੰ ਸਮਝ ਆਉਂਦੀ ਹੈ ਕਿ ਉਮਰ ਵਧਣਾ ਕੋਈ ਬੋਝ ਨਹੀਂ, ਇੱਕ ਵਰਤਾਰਾ ਹੈ। ਇਹ ਉਹ ਸੱਚਾਈ ਹੈ ਜੋ ਦੱਸਦੀ ਹੈ ਕਿ ਕਿੰਨੇ ਰਾਹ ਤਿਆਰ ਹੋਏ, ਕਿੰਨੇ ਸੁਪਨੇ ਸਫਲ ਹੋਏ ਅਤੇ ਕਿਹੜੀਆਂ ਯਾਦਾਂ ਦਿਲ ਵਿੱਚ ਸੋਹਣੀਆਂ ਤਸਵੀਰਾਂ ਬਣ ਕੇ ਰਹਿ ਗਈਆਂ।
ਜੀਵਨ ਦਾ ਰਾਜ਼ ਇਹੀ, ਉਮਰ ਨੂੰ ਪਿਆਰ ਨਾਲ ਜੀ ਲੈ, ਹਰ ਪਲ ਦੀਆਂ ਘੜੀਆਂ ਨੂੰ ਦਿਲ ਵਿੱਚ ਤਸਵੀਰਾਂ ਵਾਂਗ ਲੈ ਲੈ। ਉਮਰ ਮਨੁੱਖ ਦੇ ਜੀਵਨ ਦੀ ਉਹ ਨਦੀ ਹੈ ਜੋ ਹੌਲੀ-ਹੌਲੀ ਵਗਦੀ ਹੋਈ ਆਪਣੇ ਮੰਝਦਾਰਾਂ ਤੋਂ ਲੰਘਦੀ ਹੈ ਅਤੇ ਅੰਤ ਵਿੱਚ ਆਪਣੇ ਪੂਰੇ ਅਸਤਿਤਵ ਦੀ ਇੱਕ ਮਿਹਰਬਾਨੀ ਬਣ ਜਾਂਦੀ ਹੈ। ਇਨਸਾਨ ਦੇ ਜੀਵਨ ਦਾ ਹਰ ਦਿਨ, ਹਰ ਮਹੀਨਾ ਅਤੇ ਹਰ ਸਾਲ ਉਸ ਦੀ ਉਮਰ ਦੇ ਪੰਨਿਆਂ 'ਤੇ ਇੱਕ ਨਵਾਂ ਤਜਰਬਾ, ਇੱਕ ਨਵੀਂ ਸਿੱਖ ਅਤੇ ਇੱਕ ਨਵਾਂ ਨਜ਼ਰੀਆ ਲਿਖਦਾ ਹੈ। ਉਮਰ ਸਿਰਫ਼ ਵੱਧਦੀ ਨਹੀਂ, ਇਹ ਮਨੁੱਖ ਨੂੰ ਗਹਿਰਾ, ਸਹਿਣਸ਼ੀਲ ਤੇ ਸਮਝਦਾਰ ਬਣਾਉਂਦੀ ਹੈ। ਜਦੋਂ ਅਸੀਂ ਬਚਪਨ ਦੀ ਉਮਰ ਵਿੱਚ ਹੁੰਦੇ ਹਾਂ, ਦਿਲ ਵਿੱਚ ਮਾਸੂਮੀਅਤ ਦੀ ਵਰਖਾ ਹੁੰਦੀ ਹੈ। ਖੇਡਾਂ ਦੀ ਚਹਿਚਹਾਟ, ਮਾਂ-ਪਿਓ ਦੀਆਂ ਮਮਤਾਵਾਂ ਤੇ ਅਧਿਆਪਕਾਂ ਦੀਆਂ ਸਿੱਖਿਆਵਾਂ ਹੀ ਸਾਡੀ ਦੁਨੀਆ ਹੁੰਦੀ ਹਨ। ਇਹ ਉਹ ਉਮਰ ਹੁੰਦੀ ਹੈ ਜਿਸ ਵਿੱਚ ਦਿਲ 'ਤੇ ਕੋਈ ਲੋਡ ਨਹੀਂ ਹੁੰਦਾ। ਗਲਤੀਆਂ ਵੀ ਕਰ ਲਈਆਂ ਜਾਣ, ਪਰ ਉਹ ਗਲਤੀਆਂ ਵੀ ਮਾਫ਼ੀ ਵਾਲੀ ਮੁਸਕਾਨ ਵਿੱਚ ਬਦਲ ਜਾਂਦੀਆਂ ਹਨ। ਇਹੀ ਕਾਰਨ ਹੈ ਕਿ ਬਚਪਨ ਦੀ ਉਮਰ ਸਭ ਤੋਂ ਸੋਹਣੀ ਮੰਨੀ ਜਾਂਦੀ ਹੈ। ਜਦੋਂ ਮਨੁੱਖ ਜਵਾਨੀ ਦੀ ਉਮਰ ਵਿੱਚ ਕਦਮ ਰੱਖਦਾ ਹੈ, ਜੀਵਨ ਇੱਕ ਨਵੀਂ ਦਿਸ਼ਾ ਵੱਲ ਤੁਰ ਪੈਂਦਾ ਹੈ। ਇਹ ਦੌਰ ਤਾਕਤ, ਤਜਰਬੇ, ਹੌਸਲੇ ਅਤੇ ਸੁਪਨਿਆਂ ਦਾ ਹੁੰਦਾ ਹੈ। ਇਨਸਾਨ ਇਸ ਵੇਲੇ ਆਪਣੀ ਪਹਿਚਾਣ ਬਣਾਉਣ ਲਈ ਮਿਹਨਤ ਕਰਦਾ ਹੈ। ਸੁਪਨੇ ਵੱਡੇ ਹੁੰਦੇ ਹਨ, ਜੋਸ਼ ਬੇਹੱਦ ਹੁੰਦਾ ਹੈ ਅਤੇ ਹਾਰ ਦੀ ਫਿਕਰ ਘੱਟ ਹੁੰਦੀ ਹੈ। ਜਵਾਨੀ ਦੀ ਉਮਰ ਇਨਸਾਨ ਦਾ ਸੋਨੇ ਵਰਗੀ ਕੀਮਤ ਕੀਮਤੀ ਪੂੰਜੀ ਹੈ, ਜਿਸ 'ਚ ਉਹ ਆਪਣਾ ਭਵਿੱਖ ਤਿਆਰ ਕਰਦਾ ਹੈ। ਪਰ ਇਹ ਦੌਰ ਸਿਰਫ਼ ਖੂਬਸੂਰਤ ਨਹੀਂ, ਇਹ ਜ਼ਿੰਮੇਵਾਰੀਆਂ ਦਾ ਸਮਾਂ ਵੀ ਹੁੰਦਾ ਹੈ। ਇਹ ਉਹ ਉਮਰ ਹੈ ਜਿੱਥੇ ਗਲਤ ਕਦਮ ਜੀਵਨ ਨੂੰ ਪਿੱਛੇ ਧੱਕ ਸਕਦੇ ਹਨ ਅਤੇ ਸਹੀ ਰਾਹ ਸਾਰੀ ਜ਼ਿੰਦਗੀ ਨੂੰ ਚੰਨ ਵਾਂਗ ਰੋਸ਼ਨ ਕਰ ਸਕਦੇ ਹਨ। ਜਦੋਂ ਮਨੁੱਖ ਪੱਕੀ ਉਮਰ ਵਿੱਚ ਦਾਖਲ ਹੁੰਦਾ ਹੈ, ਜੀਵਨ ਦੇ ਰਾਹ ਬਹੁਤ ਕੁਝ ਸਿਖਾ ਚੁੱਕੇ ਹੁੰਦੇ ਹਨ। ਇਹ ਦੌਰ ਸਮਝਦਾਰੀ, ਸੰਤੁਲਨ ਅਤੇ ਅਨੁਭਵ ਦੀ ਗਹਿਰਾਈ ਦਾ ਹੁੰਦਾ ਹੈ। ਹੁਣ ਇਨਸਾਨ ਨੂੰ ਸਮਝ ਆਉਣ ਲੱਗਦੀ ਹੈ ਕਿ ਕਿਹੜੀਆਂ ਗੱਲਾਂ ਮਹੱਤਵਪੂਰਨ ਹਨ ਅਤੇ ਕਿਹੜੀਆਂ ਨਹੀਂ। ਬਚਪਨ ਦੇ ਖੇਡ, ਜਵਾਨੀ ਦੇ ਸੁਪਨੇ ਅਤੇ ਮੱਧ ਉਮਰ ਦੀਆਂ ਜ਼ਿੰਮੇਵਾਰੀਆਂ, ਇਹ ਸਭ ਮਿਲ ਕੇ ਜੀਵਨ ਨੂੰ ਪੂਰਾ ਬਣਾਉਂਦੀਆਂ ਹਨ। ਇਸ ਵੇਲੇ ਮਨੁੱਖ ਦੇ ਹੱਥਾਂ ਵਿੱਚ ਆਪਣੇ ਬੱਚਿਆਂ ਦਾ ਭਵਿੱਖ, ਆਪਣੇ ਪਰਿਵਾਰ ਦੀ ਸੁਰੱਖਿਆ ਅਤੇ ਆਪਣੀ ਇੱਜ਼ਤ ਆਬਰੂ ਦੀ ਰੱਖਿਆ ਹੁੰਦੀ ਹੈ।
ਉਮਰ ਦਾ ਹਰ ਪੜਾਅ ਹਰ ਪੜਾਅ ਮਨੁੱਖ ਨੂੰ ਇੱਕ ਇੱਕ ਸੱਚਾਈ ਨਾਲ ਮਿਲਾਉਂਦਾ ਹੈ। ਉਹ ਸੱਚਾਈ ਇਹ ਹੈ ਕਿ ਵਕਤ ਕਿਸੇ ਲਈ ਨਹੀਂ ਰੁਕਦਾ। ਜਿਹੜਾ ਇਨਸਾਨ ਆਪਣੀ ਉਮਰ ਨੂੰ ਸਮਝ ਕੇ ਜੀਣਾ ਸਿੱਖ ਲੈਂਦਾ ਹੈ, ਉਹ ਹਰ ਪਲ ਨੂੰ ਸੁੰਦਰ ਬਣਾਉਂਦਾ ਹੈ। ਪਰ ਜਿਹੜਾ ਉਮਰ ਨਾਲ ਲੜਦਾ ਰਹਿੰਦਾ ਹੈ, ਉਹ ਜੀਵਨ ਦੀਆਂ ਰੰਗਤਾਂ ਖੋ ਬੈਠਦਾ ਹੈ। ਉਮਰ ਦੇ ਨਾਲ ਨਾਲ ਮਨੁੱਖ ਦੀ ਸੋਚ ਵੀ ਤਬਦੀਲ ਹੁੰਦੀ ਹੈ। ਜੋ ਗੱਲਾਂ ਬਚਪਨ ਵਿੱਚ ਵੱਡੀਆਂ ਲੱਗਦੀਆਂ ਹਨ, ਉਹ ਜਵਾਨੀ ਵਿੱਚ ਛੋਟੀਆਂ ਲੱਗਦੀਆਂ ਹਨ। ਜਿਹੜੀਆਂ ਗੱਲਾਂ ਜਵਾਨੀ ਵਿੱਚ ਚਿੰਤਾ ਵਾਂਗ ਲੱਗਦੀਆਂ ਹਨ, ਉਹ ਵੱਡੀ ਉਮਰ ਵਿੱਚ ਅਣਵਾਜਿਬ ਲੱਗਣ ਲੱਗਦੀਆਂ ਹਨ। ਵਕਤ ਇਨਸਾਨ ਨੂੰ ਸਬਰ ਸਿਖਾਉਂਦਾ ਹੈ, ਨਰਮ ਦਿਲੀ ਸਿਖਾਉਂਦਾ ਹੈ ਅਤੇ ਸਮਝਾਉਂਦਾ ਹੈ ਕਿ ਅਸਲ ਖੁਸ਼ੀ ਅੰਦਰੋਂ ਆਉਂਦੀ ਹੈ, ਬਾਹਰੋਂ ਨਹੀਂ। ਉਮਰ ਦਾ ਇੱਕ ਖਾਸ ਸੁੰਦਰ ਪੱਖ ਇਹ ਹੈ ਕਿ ਵੱਧਦੀ ਉਮਰ ਇਨਸਾਨ ਨੂੰ ਅਸਲ ਮਾਇਨੇ ਸਿਖਾਉਂਦੀ ਹੈ। ਉਹ ਸਲਾਹ ਦੇਣਾ ਸਿੱਖਦਾ ਹੈ, ਵੰਡਣਾ ਸਿੱਖਦਾ ਹੈ, ਮਾਫ਼ ਕਰਨਾ ਸਿੱਖਦਾ ਹੈ ਅਤੇ ਸਭ ਤੋਂ ਵੱਧ ਪਿਆਰ ਕਰਨਾ ਸਿੱਖਦਾ ਹੈ। ਉਮਰ ਦਾ ਦਿਲਕਸ਼ ਖਜ਼ਾਨਾ ਇਹ ਹੈ ਕਿ ਜਿਹੜੇ ਦੁੱਖ ਪਹਿਲਾਂ ਭਾਰੀ ਲੱਗਦੇ ਸਨ, ਹੁਣ ਉਹ ਜੀਵਨ ਦੀ ਸਿੱਖਿਆ ਬਣ ਜਾਂਦੇ ਹਨ। ਜਿਹੜੇ ਲੋਕ ਛੱਡ ਕੇ ਚਲੇ ਗਏ, ਉਹ ਯਾਦਾਂ ਬਣ ਜਾਂਦੇ ਹਨ। ਜਿਹੜੇ ਸੁਪਨੇ ਅਧੂਰੇ ਰਹਿ ਜਾਂਦੇ ਹਨ, ਉਹ ਬੱਚਿਆਂ ਨੂੰ ਪੂਰੇ ਕਰਵਾਉਣ ਦੀ ਪ੍ਰੇਰਨਾ ਬਣ ਜਾਂਦੇ ਹਨ। ਅੰਤ ਵਿੱਚ ਜਦੋਂ ਮਨੁੱਖ ਬੁਢਾਪੇ ਦੀ ਉਮਰ ਵਿੱਚ ਪਹੁੰਚਦਾ ਹੈ, ਉਹ ਸਭ ਤੋਂ ਵੱਧ ਅਨੁਭਵੀ ਹੋ ਚੁੱਕਿਆ ਹੁੰਦਾ ਹੈ। ਇਹ ਦੌਰ ਸਰੀਰ ਦੀ ਕਮਜ਼ੋਰੀ ਦਾ ਹੁੰਦਾ ਹੈ, ਪਰ ਮਨ ਦੀ ਮਜ਼ਬੂਤੀ ਦਾ ਹੁੰਦਾ ਹੈ। ਅੱਖਾਂ ਕੋਰੀਆਂ ਹੋ ਜਾਂ ਹੋ ਸਕਦੀਆਂ ਹਨ, ਪਰ ਦਿਲ ਦੀ ਨਿਗਾਹ ਬਹੁਤ ਸਾਫ਼ ਹੋ ਜਾਂਦੀ ਹੈ। ਇਹ ਸਮਾਂ ਦੱਸਦਾ ਹੈ ਕਿ ਜੀਵਨ ਦਾ ਮਕਸਦ ਕਿੰਨਾ ਡੂੰਘਾ ਅਤੇ ਕੀਮਤੀ ਸੀ। ਉਮਰ ਕਿਸੇ ਲਈ ਰੁਕਦੀ ਨਹੀਂ, ਇਹ ਵਗਦੀ ਨਦੀ ਵਾਂਗ ਹੈ, ਜੋ ਚੱਲਦੀ ਹੈ, ਸਿਖਾਉਂਦੀ ਹੈ, ਤੋੜਦੀ ਹੈ, ਬਣਾਉਂਦੀ ਹੈ ਅਤੇ ਅਖੀਰਕਾਰ ਜੀਵਨ ਨੂੰ ਪੂਰਾ ਕਰ ਦਿੰਦੀ ਹੈ। ਇਨਸਾਨ ਦੀ ਅਕਲ, ਤਜਰਬਾ, ਪਿਆਰ ਅਤੇ ਮਨ ਦੀ ਪਕਾਈ, ਇਹ ਸਭ ਉਮਰ ਦੇ ਨਾਲ ਹੀ ਮਿਲਦੇ ਹਨ। ਇਸ ਲਈ ਉਮਰ ਨੂੰ ਕਦੇ ਵੀ ਬੋਝ ਨਹੀਂ ਮੰਨਣਾ ਚਾਹੀਦਾ। ਉਮਰ ਉਹ ਵਰਤਾਨਾ ਹੈ ਜੋ ਸਿਰਫ ਜੀ ਕੇ ਹੀ ਮਿਲਦਾ ਹੈ। ਜਿਹੜਾ ਇਨਸਾਨ ਉਸਨੂੰ ਖੁਸ਼ੀ ਨਾਲ ਜਿਉਂਦਾ ਹੈ, ਉਹ ਹਰ ਪਲ ਨੂੰ ਤਿਉਹਾਰ ਵਾਂਗ ਮਹਿਸੂਸ ਕਰਦਾ ਹੈ। ਅਸਲ ਵਿੱਚ ਉਮਰ ਸਾਲਾਂ ਦੀ ਗਿਣਤੀ ਨਹੀਂ, ਜੀਵਨ ਨੂੰ ਸਮਝਣ ਦੀ ਕਲਾ ਹੈ।
ਉਮਰ ਤੁਰਦੀ ਤੁਰਦੀ ਬਹੁਤ ਕੁਛ ਸਮੇਟਦੀ ਚਲੀ ਜਾਂਦੀ ਹੈ। ਸਾਡਾ ਬਚਪਨ, ਜਵਾਨੀ ਦਾ ਗਰੂਰ, ਬੇਫਿਕਰੀ ਵਾਲੇ ਪਲ। ਪਤਾ ਹੀ ਨਹੀਂ ਲੱਗਦਾ ਕਦੋਂ ਬੱਚਿਆਂ ਵਾਲੀ ਜਿੱਦ ਕਰਦੇ ਕਰਦੇ ਸਾਨੂੰ ਸਭ ਸਹਿਣ ਕਰਨਾ ਆ ਜਾਂਦਾ ਹੈ। ਅਲਬੇਲਪੁਣੇ ਪਤਾ ਨਹੀਂ ਕਿੱਥੇ ਲੈ ਜਾਂਦੀ ਵੱਧਦੀ ਉਮਰ। ਜ਼ਿੰਮੇਵਾਰੀਆਂ ਨਾਲ ਅਜਿਹੀ ਸਾਂਝ ਬਣਦੀ ਹੈ ਜੋ ਮਰਦੇ ਦਮ ਤੱਕ ਨਹੀਂ ਟੁੱਟਦੀ। ਹੌਲੀ ਹੌਲੀ ਦਿਲ ਦੀਆਂ ਖਵਾਹਿਸ਼ਾਂ ਵੀ ਜਾਂਦੀਆਂ ਲੱਗਦੀਆਂ ਨੇ। ਖਾਣ ਪੀਣ, ਪਹਿਨਣ ਦੇ ਸ਼ੌਕ ਵੀ ਖਤਮ ਹੋ ਜਾਂਦੇ ਨੇ। ਵਾ ਵਰੋਲਿਆਂ ਵਾਂਗੂ ਉੱਡਣ ਵਾਲਾ ਇਨਸਾਨ ਆਪਣੇ ਆਪ ਸਾਂਭਣ ਤੋਂ ਵੀ ਅਸਮਰੱਥ ਹੋਣ ਲੱਗਦਾ ਹੈ। ਹੌਲੀ ਹੌਲੀ ਹੱਡੀਆਂ ਦੀ ਮੁੱਠ ਪਿੰਜਰੇ ਵਿੱਚ ਕੈਦ ਪਰਿੰਦੇ ਵਾਂਗੂ ਆਪਣੀ ਜ਼ਿੰਦਗੀ ਦੇ ਆਖਰੀ ਪਲ ਗੁਜ਼ਾਰਦਾ ਹੈ। ਅੰਤ ਵਿੱਚ ਰੂਹ ਵੀ ਸਰੀਰ ਨੂੰ ਛੱਡ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੀ ਹੈ। ਧੰਨਵਾਦ ਜੀ। ਇਸ ਦੇ ਨਾਲ ਮੇਰਾ ਟੋਪਿਕ ਖਤਮ ਹੁੰਦਾ ਹੈ। Please like, subscribe and share ਜ਼ਰੂਰ ਕਰਨਾ ਜੀ। Thank you.